The Gyan T V channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਗੁਰਮੁਖ ਪਿਆਰਿਓ, ਇਹ ਸ਼ਬਦਾਂ ਦਾ ਜਾਪ ਜ਼ਿੰਦਗੀ ਦੇ ਵਿੱਚ ਰੋਜ਼ ਅਪਣਾ ਲਓ, ਸਤਿਗੁਰੂ ਜੀ ਸਾਨੂੰ ਕਿਰਪਾ ਕਰਕੇ ਨਿਵਾਜਣਗੇ। ਅਰਬਾਂ ਖਰਬਾਂ ਜਿਹੜਾ ਹੈ ਸਤਿਗੁਰ ਨੇ ਖਜ਼ਾਨਾ ਸਾਨੂੰ ਬਖਸ਼ਿਸ਼ ਕਰ ਦੇਣਾ ਹੈ। ਪਿਆਰਿਓ, ਸ਼ਬਦਾਂ ਦੇ ਜਾਪ ਆਪਾਂ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਕਹਿੰਦੇ ਸੋਰਠ ਰਾਗ ਦੇ ਅੰਦਰ ਆਪਾਂ ਸ਼ਬਦ ਪੜ੍ਹਦੇ ਹਾਂ, ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ, ਹਮ ਦੀਨ ਤੁਮ ਜੁਗ ਜੁਗ ਦਾਤੇ, ਸ਼ਬਦੇ ਦੇਹ ਬੁਝਾਈ। ਪਾਤਸ਼ਾਹ ਜੀ ਨੇ ਬੜੀ ਕਿਰਪਾ ਕੀਤੀ, ਸਤਿਗੁਰੂ ਜੀ ਨੇ ਬੜੀ ਮਿਹਰਾਮਤ ਕਰ ਦਿੱਤੀ ਹੈ। ਗੁਰਮੁਖ ਪਿਆਰਿਓ, ਪਾਤਸ਼ਾਹ ਜੀ ਨੇ ਬੜੀ ਕਿਰਪਾ ਕੀਤੀ, ਸਤਿਗੁਰੂ ਜੀ ਨੇ ਬੜੀ ਮਿਹਰਾਮਤ ਕਰ ਦਿੱਤੀ। ਤੇ ਇੱਕ ਬੇਨਤੀ ਜਿਹੜੀ ਮੈਂ ਆਪ ਜੀ ਦੇ ਸਨਮੁਖ ਕਰਨੀ ਚਾਹੁੰਦਾ, ਤੇ ਉਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰਿਓ, ਥੋੜ੍ਹਾ ਜਿਹਾ ਵਿਚਾਰਿਓ। ਸਾਧ ਸੰਗਤ, ਇਹ ਸ਼ਬਦਾਂ ਦੇ ਜਾਪ ਕਰਿਓ ਤੇ ਸਤਿਗੁਰੂ ਜੀ ਤੁਹਾਡੇ ਤੇ ਕਿਰਪਾ ਕਰ ਦੇਣਗੇ। ਮੇਰੇ ਪਾਤਸ਼ਾਹ ਜੀ ਨੇ ਮਿਹਰਾਮਤ ਕਰ ਦੇਣੀ ਹੈ। ਸਤਿਗੁਰੂ ਜੀ ਐਸੀ ਕਿਰਪਾ ਕਰਨਗੇ, ਮੇਰੇ ਪਾਤਸ਼ਾਹ ਜੀ ਨੇ ਐਸੀ ਮਿਹਰ ਕਰਨੀ ਹੈ ਪਿਆਰਿਓ, ਸਾਨੂੰ ਅਰਬਾਂ ਖਰਬਾਂ ਜਿਹੜਾ ਹੈ ਸਤਿਗੁਰ ਨੇ ਬਖਸ਼ਿਸ਼ ਕਰ ਦੇਣਾ, ਕਿਉਂਕਿ ਉਹਦੇ ਭੰਡਾਰੇ ਭਰਪੂਰ ਨੇ। ਜਦੋਂ ਭਾਈ ਮਰਦਾਨਾ ਘਰ ਜਾਂਦਾ ਹੈ ਤੇ ਸਤਿਗੁਰੂ ਜੀ ਜਾਣ ਤੋਂ ਪਹਿਲਾਂ ਕਹਿੰਦੇ ਕਹਿੰਦੇ ਭਾਈ ਉਹ ਠੀਕਰੀਆਂ ਆਪਣੇ ਲੜ ਬੰਨ੍ਹ ਕੇ ਲੈ ਜਾ। ਹੁਣ ਭਾਈ ਮਰਦਾਨਾ ਸੱਤ ਬਚਨ ਕਹਿ ਕੇ ਠੀਕਰੀਆਂ ਨੂੰ ਲੜ ਬੰਨ੍ਹ ਕੇ ਲੈ ਗਿਆ ਤੇ ਜਦੋਂ ਘਰੇ ਗਿਆ, ਜਾ ਕੇ ਖੋਲ੍ਹਿਆ ਤੇ ਉਹ ਸਾਰਾ ਜਿਹੜਾ ਠੀਕਰੀਆਂ ਸੀ ਧਨ ਬਣ ਗਿਆ। ਐਸੀ ਗੁਰੂ ਨੇ ਕਿਰਪਾ ਕਰ ਦਿੱਤੀ, ਕਿਉਂਕਿ ਗੁਰੂ ਜੇ ਮਿਹਰ ਕਰਦੇ ਤਾਂ ਇੱਕ ਮਿਹਰ ਦੀ ਨਿਗਾਹ ਪਾ ਦੇ ਮਿੱਟੀ ਦੇ ਉੱਤੇ ਵੀ ਤਾਂ ਮਿੱਟੀ ਵੀ ਸੋਨਾ ਬਣ ਜਾਂਦੀ ਹੈ। ਇਹ ਮੇਰੇ ਗੁਰੂ ਦੀ ਸਮਰੱਥਾ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ। ਮੁਕਾਮ ਕਰ ਘਰ ਬੈਸਣਾ। ਪਾਤਸ਼ਾਹ ਜੀ ਕਹਿੰਦੇ ਕਹਿੰਦੇ ਸਿੱਖਾ, ਜੇ ਤੇਰੇ ਅੰਦਰ ਸਤਿਗੁਰੂ ਦੇ ਲਈ ਪਿਆਰ ਹੈ, ਜੇ ਤੇਰੇ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਦੇ ਲਈ ਜਿਹੜੀ ਭਾਵਨਾ ਹੈ, ਤਾਂ ਤੇਰੀ ਉਸ ਭਾਵਨਾ ਦੀ ਜਿਹੜੀ ਹੈ ਨਾ ਸਤਿਗੁਰ ਨੇ ਕਦਰ ਕਰਨੀ ਹੈ। ਕਹਿੰਦੇ ਉਹ ਭਾਵਨਾ ਹੀ ਸਤਿਗੁਰ ਨੂੰ ਚੰਗੀ ਲੱਗਦੀ ਹੈ, ਉਹ ਭਾਵਨਾ ਹੀ ਜਿਹੜੀ ਹੈ ਨਾ ਪਾਤਸ਼ਾਹ ਨੂੰ ਚੰਗੀ ਲੱਗਦੀ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ। ਗੁਰਮੁਖ ਪਿਆਰਿਓ, ਸਤਿਗੁਰੂ ਜੀ ਕਹਿੰਦੇ ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਸਤਿਗੁਰੂ ਜੀ ਕਹਿੰਦੇ ਉਹ ਤੈਨੂੰ ਗਾ ਰਹੇ ਨੇ, ਉਹ ਤੈਨੂੰ ਚੰਗੀ ਤਰ੍ਹਾਂ ਗਾ ਰਹੇ ਨੇ। ਕਹਿੰਦੇ ਤੈਨੂੰ ਬ੍ਰਹਮਾ ਹੋਰੀ, ਈਸ਼ਰ ਹੋਰੀ ਸਾਰੇ ਤੈਨੂੰ ਧਿਆ ਰਹੇ ਨੇ, ਬੜੇ ਸੋਹਣੇ ਲੱਗਦੇ ਨੇ ਤੇਰੇ ਉਹ ਸਵਾਰੇ ਹੋਏ। ਜਿਹੜਾ ਵੀ ਜੀਵ ਤੈਂ ਬਣਾਇਆ ਚੰਗਾ ਹੀ ਬਣਾਇਆ, ਜਿਹੜਾ ਤੈਨੂੰ ਸਿਮਰਦਾ ਕਹਿੰਦੇ ਉਹ ਬੜਾ ਚੰਗਾ ਹੈ, ਬੜੀ ਚੰਗੀ ਗੱਲ ਹੈ, ਬੜੀ ਭਾਵਨਾ ਹੈ। ਕਹਿੰਦੇ ਇਹ ਗੱਲ ਯਾਦ ਰੱਖਣਾ, ਸਤਿਗੁਰੂ ਜੀ ਨੇ ਬੜੀ ਕਿਰਪਾ ਕੀਤੀ ਹੈ, ਸਤਿਗੁਰੂ ਜੀ ਨੇ ਬੜੀ ਮਿਹਰਾਮਤ ਕੀਤੀ ਹੈ। ਗੁਰਮੁਖ ਪਿਆਰਿਓ, ਮੇਰੇ ਪਾਤਸ਼ਾਹ ਜੀ ਨੇ ਹਰ ਇੱਕ ਚੀਜ਼ ਨੂੰ ਜਿਹੜਾ ਹੈ ਉਹ ਸਿਖਾਇਆ ਹੈ। ਮੇਰੇ ਪਾਤਸ਼ਾਹ ਜੀ ਨੇ ਹਰ ਇੱਕ ਚੀਜ਼ ਨੂੰ ਦਰਸਾ ਦਿੱਤਾ। ਪਾਤਸ਼ਾਹ ਜੀ ਨੇ ਸਭ ਤੋਂ ਵੱਡੀ ਗੱਲ ਸੱਚੇ ਨਾਮ ਦੀ ਕੀਤੀ। ਪਾਤਸ਼ਾਹ ਜੀ ਕਹਿੰਦੇ ਉਹ ਪਰਮਾਤਮਾ ਕੀ ਹੈ, ਉਹ ਸਤਿਗੁਰੂ ਕੀ ਹੈ? ਸਾਚੇ ਨਾਮ ਕੀ ਲਾਗੈ ਭੂਖ। ਕਹਿੰਦੇ ਇਹੋ ਜਿਹੀ ਤੇਰੇ ਅੰਦਰ ਇੱਕ ਚਟਕ ਲੱਗ ਜਾਏ, ਦਰਸ਼ਨ ਨਾਮ ਕੋ ਮਨ ਆਛੈ, ਕਹਿੰਦੇ ਐਸੀ ਕਿਰਪਾ ਹੋ ਜਾਏ। ਤੇ ਪਾਤਸ਼ਾਹ ਨੇ ਫਿਰ ਇਹ ਵੀ ਕਿਹਾ, ਸਤਿਗੁਰ ਤੇ ਪਾਇਆ ਨਾਮ ਨਿਸ਼ਾਨ, ਕਬੀਰ ਨਿਰਗੁਣ ਨਾਮ ਨਾ ਰੋਸ। ਕਿੰਨੀਆਂ ਦੇਖੋ ਉਦਾਹਰਨਾਂ ਸਤਿਗੁਰ ਨੇ ਦੇ ਦਿੱਤੀਆਂ ਪਿਆਰਿਓ। ਮੇਰੇ ਪਾਤਸ਼ਾਹ ਜੀ ਨੇ ਹਰ ਇੱਕ ਕਿਰਪਾ ਕਰ ਦਿੱਤੀ। ਕਹਿੰਦੇ ਤੂੰ ਜਿਹੜੇ ਮਰਜ਼ੀ ਸ਼ਬਦਾਂ ਨੂੰ ਪੜ੍ਹ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ, ਭਾਵ ਕਿ ਚੌਦਾਂ ਸੌ ਤੀਹ ਅੰਗ ਗੁਰਬਾਣੀ ਤੇਰੇ ਕੋਲੇ ਮੌਜੂਦ ਹੈ, ਚੌਦਾਂ ਸੌ ਤੀਹ ਅੰਗ ਤੇਰੇ ਕੋਲੇ ਗੁਰਬਾਣੀ ਦੇ ਨੇ। ਕਹਿੰਦੇ ਜਿਹੜੀ ਮਰਜ਼ੀ ਪੰਕਤੀ, ਜਿਹੜਾ ਮਰਜ਼ੀ ਸ਼ਬਦ, ਜਿਹੜੇ ਮਰਜ਼ੀ ਪਾਵਨ ਸ਼ਬਦ ਦੀ ਤੂੰ ਵਿਚਾਰ ਕਰ ਲੈ, ਤੂੰ ਜਾਪ ਕਰ ਲੈ, ਕਹਿੰਦੇ ਸਤਿਗੁਰੂ ਤੇਰੇ ਤੇ ਕਿਰਪਾ ਕਰ ਦੇਣਗੇ। ਹੁਣ ਸਿੱਖਾ ਫੈਸਲਾ ਕਰ ਲੈ, ਕਹਿੰਦੇ ਸਤਿਗੁਰ ਦਾ ਹੋ ਕੇ ਰਵੀ ਤੇ ਸਤਿਗੁਰੂ ਤੇਰੇ ਭੰਡਾਰੇ ਭਰ ਦੇਣਗੇ। ਸਤਿਗੁਰ ਤੇਰੇ ਮਿਹਰ ਦੀ ਨਿਗਾਹ ਇੱਕ ਵਾਰੀ ਕਰਨਗੇ ਤੇ ਕਹਿੰਦੇ ਤੇਰਾ ਬੇੜਾ ਪਾਰ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।